ਇਆਲੀ ਸਾਹਿਬ।
ਧੰਨਵਾਦ ਸਪੀਕਰ ਸਾਹਿਬ। ਅ, ਮੈਂ ਕਿਸਾਨੀ ਦੇ ਮਸਲੇ ਤੇ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਤਕਰੀਬਨ ਤੇਰਾਂ ਮਹੀਨੇ ਤੋਂ ਕਿਸਾਨ ਸ਼ੰਭੂ ਬਾਰਡਰ ਤੇ ਅਤੇ ਖਨੌਰੀ ਬਾਰਡਰ ਤੇ ਬੈਠੇ ਸੀਗੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਤਿੰਨ ਕਾਲੇ ਕਾਨੂੰਨ ਆਏ, ਉਹਨਾਂ ਦੇ ਵਿਰੋਧ ਦੇ ਵਿੱਚ ਇੱਕ ਬਹੁਤ ਵੱਡਾ ਅੰਦੋਲਨ ਹੋਇਆ ਕਿਸਾਨਾਂ ਵੱਲੋਂ, ਜਿਹਦਾ ਹਰ ਵਰਗ ਨੇ, ਵਪਾਰੀਆਂ ਨੇ ਅਤੇ ਮਜ਼ਦੂਰਾਂ ਨੇ, ਹਰੇਕ ਨੇ ਸਾਥ ਦਿੱਤਾ ਅਤੇ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਕਿ ਕੇਂਦਰ ਸਰਕਾਰ ਨੂੰ ਉਹ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ ਲੰਬੇ ਸੰਘਰਸ਼ ਤੋਂ ਬਾਅਦ। ਲੇਕਿਨ ਉਹ ਜਿਹੜੇ ਵਾਅਦੇ ਹੋਏ ਸੀ ਕਿਸਾਨਾਂ ਦੇ ਨਾਲ, ਉਹ ਪੂਰੇ ਨਹੀਂ ਹੋਏ, ਜਿਸ ਕਰਕੇ ਕਿਸਾਨਾਂ ਨੂੰ ਦੁਬਾਰਾ ਜਿਹੜਾ